ਉਹਦੇ ਦੁਸ਼ਮਣਾਂ ਨੇ ਮਰਵਾਇਆ ਏ।
ਕੀ ਕਾਰਨ?
ਉਹਦੀ ਘਰ ਵਾਲੀ ਨਾਲ ਕੋਈ ਮੁੰਡਾ ਧੱਕੇ ਖਾਂਦਾ ਸੀ, ਦੋ ਬੰਦੇ ਸੀ ਉਹਦੇ ਮਗਰ ਪਏ ਵੇ ਸੀ।
ਪਿੰਡ ਦੇ ਸੀਗੇ?
ਹਾਂ, ਪਿੰਡ ਦੇ ਨੇ, ਵਿੱਚੇ ਹੀ ਪਿੰਡ ਦੇ ਰਹਿੰਦੇ ਨੇ।
ਹੂੰ ਹੂੰ
ਆਪਣੇ ਰਾਵਾਂ ਦਾ ਇੱਕ ਚੌਧਰੀਆਂ ਦਾ ਮੁੰਡਾ ਕਮਾਵਾਂ ਦਾ ਏ।
ਹੂੰ ਹੂੰ। ਕੀ ਹੋਇਆ?
ਸਾਡੇ ਵੀਰ ਨੂੰ ਲੈ ਕੇ ਬਹਿ ਗਏ ਨੇ, ਗਰਦਨ ਕੁੱਟੀ ਨੇ ਰਾਤ ਆ ਕੇ।
ਘਰੇ ਬੁਲਾਉਂਦੇ ਸੀਗੇ?
ਹਾਂ, ਰਾਤ ਘਰੇ ਆ ਕੇ ਕੁੱਟੀ ਨੇ।
ਘਰ ਵਾਲੀ ਘਰੇ ਬੁਲਾਉਂਦੀ ਸੀ ਉਹਨਾਂ ਨੂੰ?
ਹਾਂ, ਘਰੇ ਬੁਲਾਉਂਦੀ ਸੀ।
ਹੂੰ।
ਮਾਰਾ
ਕੀ ਨਾਮ ਤੁਹਾਡਾ?
ਤੇ ਫਿਰ ਗੁਰਨਾਮ ਕੌਰ।
ਗੁਰਨਾਮ ਕੌਰ, ਕਿੱਥੇ ਰਹਿੰਦੇ ਤੁਸੀਂ?
ਪਿੰਡ ਕਾਲੂਵਾਲ ਚੁੱਗਿਆ।
ਕਾਲੂਵਾਲ। ਤੇ ਕੀ ਹੋਇਆ ਜਿਹੜਾ ਕਤਲ ਹੋਇਆ?
ਇਹ ਵੀਰੇ ਕਤਲ ਨਾ ਕੀਤਾ ਹੈ, ਤੈਨੂੰ ਪਤਾ ਹੀ ਹੈ।
ਕਤਲ ਕਿਹਨੇ ਕੀਤਾ ਤੇ ਕੀ ਹੋਇਆ?
ਇਹ ਸ਼ਿੰਦਰ ਸਿੰਘ ਤੇ ਵੇ ਅਮਨ ਸਿੰਘ ਤੇ ਪਿੰਕਾ ਰਾਣੀ।
ਹਾਂ, ਕਤਲ ਕਿਹਦਾ ਹੋਇਆ ਤੇ ਕਿਹਨੇ ਕੀਤਾ, ਕਿਹਨੇ ਕਰਵਾਇਆ?
ਮਲੂਕ ਮਲੂਕ ਸਿੰਘ।
ਕਿਹਨੇ ਕਰਵਾਇਆ?
ਇਹ ਪਿੰਕਾ ਰਾਣੀ ਨਾਲ ਰਲ ਤੇ ਕਰਵਾਏ।
ਉਹ ਕੀ ਕੀ ਲੱਗਦੇ ਸੀਗੇ?
ਘਰ ਵਾਲੀ।
ਤੇ ਕੀ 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 ਚੱਕਰ, ਕੀ ਕਾਰਨ ਕਾਰਨ
ਇਹੋ ਹੀ ਹੈ ਪ੍ਰਬੰਧ।
ਹੈ?
ਇਹਦਾ ਰੌਲਾ ਸੀ ਇਹੋ ਹੀ ਗੱਲ ਦਾ।
ਸੰਬੰਧ ਸੀ ਗੱਲ?
ਹਾਂਜੀ।
ਕਿੰਨੀ ਦੇਰ ਦੇ ਸੰਬੰਧ?
ਦੋ ਢਾਈ ਸਾਲ ਤੱਕ ਹੋ ਚੁੱਕੇ ਗੱਲ ਨੂੰ।
ਹਾਂ, ਕੀ ਹੋਇਆ ਜਿਹੜਾ ਲਟਕੀ ਸੀ ਲਾਸ਼, ਕੀ ਕਾਰਨ?
ਨਹੀਂ, ਕੰਨੀ ਕੁੱਟ ਕੇ ਮਾਰਿਆ ਗਿਆ ਹੈ। ਪਿੱਛੇ ਲਟਕਾਇਆ ਗਿਆ ਹੈ।
ਕੀ ਕੀਤਾ? ਹੂੰ ਹੂੰ।
ਹਾਂ, ਹੁਣ ਰਾ- ਹਾਂ, ਫਿਰ ਰੌਲਾ ਚੀਕਾਂ ਮਾਰਨ ਲੱਗ ਪਈ ਤੇ ਅੰਦਰੋਂ ਫਿਰ ਬਾਹਰ ਭੱਜ ਕੇ ਬੂਹਾ ਖੋਲ੍ਹਿਆ, ਆਪ ਧੱਕਾ ਮਾਰ ਕੇ ਸਹੁਰੇ ਨੇ ਤੇ ਅਗਾਂਹ ਲੰਮਾ ਪਾਈ ਬੈਠੀ ਬੈੱਡ ਤੇ।
ਤੇ ਆਪ ਹੀ ਰੌਲਾ ਪਾਇਆ? ਹੂੰ ਹੂੰ। ਅੱਛਾ। ਹੂੰ ਹੂੰ।
ਹਾਂਜੀ।
ਕੀ ਕਹਿੰਦੇ? ਬਾਹਰ ਲੈ ਲੈ।
ਕਹਿੰਦੀ ਇਹ ਆਪੇ ਫਾਹੇ ਲੱਗ ਕੇ ਤੇ ਆਪ ਲਾ ਲਟਕਾਇਆ ਲਾਈ ਬੈਠੀ ਸੀ, ਆਹ ਕੱਪੜਾ ਐਵੇਂ ਵੱਢੀ ਬੈਠੀ ਸੀ।
ਹੂੰ। ਹਾਂ।
ਸਾਨੂੰ ਨੀ ਮਾਰਾ ਤਾਂ ਆਪ ਨੇ ਕੰਨੀ ਕੁੱਟ ਕੇ ਮਾਰਨ ਲਟਕਾ।
ਮੌਕੇ ਤੇ ਭੱਜੇ ਨੇ ਕੋਈ?
ਹਾਂਜੀ, ਮੌਕੇ ਤੇ ਗਏ ਸੀ ਭੱਜ ਕੇ।
ਕੌਣ ਭੱਜੇ ਨੇ?
ਅਸੀਂ ਸਾਰੇ ਹੀ ਗਏ ਸੀ।
ਉਹ ਗਏ ਨੇ ਜਿਹੜੇ ਕਤਲ ਕਰਨ ਵਾਲੇ?
ਉਹ ਭੱਜ ਗਏ ਸੀ, ਭੱਜੇ ਮਗਰ ਉਹਨਾਂ ਦੇ। ਹਾਂਜੀ।
ਕਰਕੇ ਕਤਲ ਭੱਜ ਗਏ?
ਸਹੁਰਾ ਤੇ ਜੇ ਜੇਠ ਭੱਜ ਚੁੱਕੇ ਨੇ, ਭਰਾ ਮੁੰਡੇ ਦਾ, ਦੋਨੇ ਜਣੇ ਤੇ ਉਹਦੇ ਬੱਖੇ ਹੱਥੇ ਹੋ ਗਏ ਨੇ, ਅੱਗੋਂ ਗਏ ਨੇ ਤੇ ਜਦੋਂ।
ਹੂੰ ਹੂੰ। ਹਾਂ।
ਹਾਂਜੀ।
ਹੁਣ ਕੀ ਮੰਗ?
ਮੰਗੇ ਭਲੇ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ।
ਸੱਦ ਲੈ।
ਹਾਂਜੀ।
ਹਾਂ, ਕੀ ਨਾਮ ਤੁਹਾਡਾ?
ਸੀਮਾ।
ਸੀਮਾ, ਇਹ ਕੀ ਲੱਗਦਾ ਸੀਗਾ ਇਹ?
ਹਾਂਜੀ, ਸਾਡਾ ਬ੍ਰਦਰ ਏ।
ਇਹ ਕੀ ਨਾਂ ਸੀ ਉਹਦਾ?
ਮਲੂਕਾ।
ਬੂਟਾ ਸਿੰਘ?
ਮਲੂਕਾ ਸਿੰਘ।
ਮਲੂਕਾ ਸਿੰਘ।
ਹਾਂਜੀ।
ਕਿੰਨੀ ਉਮਰ ਸੀ ਇਹਦੀ?
ਹੈਗੀ ਸੀ ਬਾਈ ਤੇਈ ਸਾਲ।
ਵਿਆਹ ਸੀ?
ਹਾਂਜੀ, ਵਿਆਹਿਆ ਹੋਇਆ ਸੀ।
ਤੇ ਕੀ ਹੋਇਆ, ਕੀ ਕਿਹਨੇ ਮਰਵਾਇਆ?
ਉਹਦੇ ਦੁਸ਼ਮਣਾਂ ਨੇ ਮਰਵਾਇਆ ਏ।
ਕੀ ਕਾਰਨ?
ਉਹਦੀ ਘਰ ਵਾਲੀ ਨਾਲ ਕੋਈ ਮੁੰਡਾ ਧੱਕੇ ਖਾਂਦਾ ਸੀ, ਦੋ ਬੰਦੇ ਸੀ ਉਹਦੇ ਮਗਰ ਪਏ ਵੇ ਸੀ।
ਪਿੰਡ ਦੇ ਸੀਗੇ?
ਹਾਂ, ਪਿੰਡ ਦੇ ਨੇ, ਵਿੱਚੇ ਹੀ ਪਿੰਡ ਦੇ ਰਹਿੰਦੇ ਨੇ।
ਹੂੰ ਹੂੰ।
ਆਪਣੇ ਰਾਵਾਂ ਦਾ ਇੱਕ ਚੌਧਰੀਆਂ ਦਾ ਮੁੰਡਾ ਕਮਾਵਾਂ ਦਾ ਏ।
ਹੂੰ ਹੂੰ।
ਸਾਡੇ ਵੀਰ ਨੂੰ ਲੈ ਕੇ ਬਹਿ ਗਏ ਨੇ, ਗਰਦਨ ਕੁੱਟੀ ਨੇ ਰਾਤ ਆ ਕੇ।
ਕੀ ਹੋਇਆ? ਘਰੇ ਬੁਲਾਉਂਦੇ ਸੀ?
ਹਾਂ, ਰਾਤ ਘਰੇ ਆ ਕੇ ਕੁੱਟੀ ਨੇ।
ਘਰ ਵਾਲੀ ਘਰੇ ਬੁਲਾਉਂਦੀ ਸੀ ਉਹਨੂੰ?
ਹਾਂ, ਘਰੇ ਬੁਲਾਉਂਦੀ ਸੀ।
ਹੂੰ। ਕਿੰਨੀ ਦੇਰ ਤੋਂ ਸੰਬੰਧ ਸੀ?
ਕਹਿੰਦੀ ਸੀ ਮੈਂ ਇਹਨਾਂ ਨੂੰ ਦੋ ਸਾਲ ਹੋ ਗਏ ਨੇ।
ਹੂੰ।
ਸਾਨੂੰ ਵੀਰਾ ਸਾਡਾ ਵਿੱਚੇ ਵਿੱਚ ਦੱਸਦਾ ਸੀ, ਅਸੀਂ ਨਹੀਂ ਯਕੀਨ ਕਰਦੀਆਂ ਸੀ, ਅਸੀਂ ਆਂਦੇ ਸੀ ਖਰੇ ਐਵੇਂ ਕਰਦਾ ਏ। ਹੁਣ ਸਾਨੂੰ ਵਿਸ਼ਵਾਸ ਪੂਰਾ ਹੁੰਦੇ ਤੇ ਆਇਆ ਏ ਵੀ ਠੀਕ ਹੈ, ਗੱਲ ਸੱਚ ਨੇ। ਅਸੀਂ ਮੋਬਾਈਲਾਂ ਫੜੀਆਂ ਨੇ, ਤਿੰਨ ਚਾਰ ਮੋਬਾਈਲਾਂ ਫੜ ਲਈਆਂ ਨੇ।
ਮੋਬਾਈਲਾਂ ਵੀ ਨਿਕਲ ਗਿਆ? ਉਹ ਬੰਦੇ ਦਿੰਦੇ ਸੀਗੇ?
ਹਾਂਜੀ। ਹਾਂ, ਮੋਬਾਈਲਾਂ ਉਹਨਾਂ ਦਿੱਤੀਆਂ ਨੇ।
ਤੇ ਮਾਰਿਆ ਵੀ ਇਹਨਾਂ ਨੇ?
ਮਾਰਿਆ ਵੀ ਇਹਨਾਂ ਨੇ। ਅਸੀਂ ਸਾਨੂੰ ਇਨਸਾਫ ਚਾਹੀਦਾ ਏ।
ਰਲ ਮਿਲ ਕੇ?
ਅਸੀਂ ਬੱਚਿਆਂ ਵਾਲੇ ਗਰੀਬ ਬੰਦੇ ਆ, ਸੱਜੀ ਮਿਹਨਤ ਕਰ ਤੇ ਖਾਵਣ ਵਾਲੇ ਆ। ਸਾਨੂੰ ਲੜਕੀਆਂ ਦਾ ਇਨਸਾਫ ਮਿਲਣਾ ਚਾਹੀਦਾ, ਜਿਹੜੀਆਂ ਦੋ ਬੱਚੀਆਂ ਨੇ।
ਕੀ ਪਤੀ ਵਿੱਚ ਬ- ਰੋੜਾ ਬਣਦਾ ਸੀ ਇਹਨਾਂ ਦਾ? ਤੇ ਤੁਹਾਨੂੰ ਕਿਵੇਂ ਪਤਾ ਲੱਗਾ ਇਹ ਲਾਸ਼ ਲੜਕੀ ਦੀ?
ਹਾਂ, ਫਿਰ ਰੌਲਾ ਪਾ ਦਿੱਤਾ ਸੀ, ਥੱਲੇ ਲਾ ਤੇ।
ਠੀਕ ਹੈ ਜੀ।
ਕਹਿੰਦੀ ਫਾਹੇ ਲੱਗਾ ਖੜਾ ਸੀ, ਮੈਂ ਹੁੱਤੀ ਪਈ ਸੀ।
ਹੂੰ।
ਕਹਿੰਦੀ ਮੈਨੂੰ ਪਤਾ ਕੋਈ ਨਹੀਂ ਲੱਗਾ, ਤੇ ਅੰਦਰੇ ਆਪ ਪਈ ਏ।
ਮੁੰਡੇ ਕਿਵੇਂ ਭੱਜ ਕੇ ਨਿਕਲ ਤੇ ਡੈਡੀ ਨੇ ਉਹ ਸਾਰੀ ਗੱਲ ਕਲੀਅਰ ਕਰੇ।
ਹੂੰ। ਭੱਜ ਕੇ ਮੁੰਡੇ ਵੀ ਨਿਕਲੇ?
ਮੇਰਾ ਵੀਰਾ ਭੱਜ ਤੇ ਗਿਆ ਏ ਵੱਡਾ, ਉਹਨੇ ਬੂਹੇ ਨੂੰ ਧੱਕਾ ਮਾਰਿਆ ਏ। ਮੁੰਡੇ ਦੋ ਜਿਹੜੇ ਨੇ ਭੱਜ ਗਏ ਨੇ, ਉਹਨਾਂ ਦੇ ਮਗਰੇ ਲੱਗ ਗਏ ਨੇ, ਮੇਰਾ ਡੈਡੀ ਵੀ ਤੇ ਮੇਰਾ ਵੱਡਾ ਵੀਰਾ ਵੀ।
ਹੂੰ।
ਉਹ ਪਿੰਡ ਤੋਂ ਬਾਹਰ ਤੱਕ ਭੱਜ ਕੇ ਗਏ ਨੇ। ਜਿਹੜਾ ਉਹ ਮੁੰਡਾ ਸੀ ਕੁੜੀ ਨਾਲ ਧੱਕੇ ਖਾਂਦਾ ਸੀ, ਉਹਦੇ ਮੇਰੇ ਵ- ਛੋ- ਵੱਡੇ ਵੀਰ ਦੇ ਗਲਮੇ ਤੋਂ ਵੀ ਫੜ ਕੇ ਗਲ ਵੀ ਪਿਆ ਏ।
ਪਹਿਲਾਂ ਵੀ ਕੁੱਟਮਾਰ ਕੀਤੀ?
ਹਾਂ, ਕੁੱਟ ਮਾਰ ਕੀਤੀ ਸੀ। ਮੇਰਾ ਵੀਰਾ ਵੱਡਾ ਨਸ਼ਾ ਖਾਂਦਾ ਸੀ, ਕਮਜ਼ੋਰ ਸੀ, ਨੇ ਛੱਡ ਕੇ ਤੇ ਘਰਾਂ ਨੂੰ ਵਾਪਸ ਮੋੜ ਆਇਆ ਏ।
ਹੂੰ।
ਉਹ ਤਗੜੇ ਸੀ, ਕਮਜ਼ੋਰਾ ਸੀ।
ਹੋਰ ਕਾਰਵਾਈ ਸਖਤ ਇਹਨਾਂ ਤੇ ਹੋਣੀ ਚਾਹੀਦੀ, ਦੂਜੇ ਵੀ ਫੜੇ ਜਾਣੇ ਚਾਹੀਦੇ।
ਫੜੇ ਜਾਵਣ ਦੂਜੇ ਵੀ, ਸਾਨੂੰ ਸਖਤ ਕਾਰਵਾਈ ਚਾਹੀਦੀ ਏ,
ਤਾਂ
ਇਨਸਾਫ ਚਾਹੀਦਾ, ਤਿੰਨਾਂ ਨੂੰ ਸਜ਼ਾ ਹੋਣੀ ਚਾਹੀਦੀ।
ਸਾਨੂੰ ਇਨਸਾਫ ਚਾਹੀਦਾ ਏ। ਤਿੰਨਾਂ ਨੂੰ ਸਜ਼ਾ ਹੋਣੀ ਚਾਹੀਦੀ ਏ।
ਹਾਂ ਹਾਂ
ਅੱਜ ਸਾਡੇ ਬੱਚੇ ਰੁਲੇ ਨੂੰ, ਉਹਨਾਂ ਦੇ ਬੱਚੇ ਵੀ ਰੁਲਣੇ ਚਾਹੀਦੇ ਨੇ।
ਤਿੰਨਾਂ ਨੂੰ, ਉਹਨੂੰ ਤੇ ਕੰਬੋ ਨੂੰ ਵੀ ਸਜ਼ਾ ਹੋਵੇ ਤੇ
ਜਿਹੜਾ ਜੱਟਾ ਕਮੋਮਾ ਦਾ ਮੁੰਡਾ, ਉਹਨੂੰ ਵੀ ਸਜ਼ਾ ਹੋਣੀ ਚਾਹੀਦੀ। ਜਿਹੜਾ ਉਹ ਛਿੰਦਰ ਸਿੰਘ, ਉਹਨੂੰ ਵੀ ਸਜ਼ਾ ਹੋਣੀ ਚਾਹੀਦੀ ਏ। ਪਿੰਕਾ ਰਾਣੀ ਤੋਂ ਹੀ ਜਾਣੀ ਸਜ਼ਾ।
ਹੂੰ। ਉਹਦੀ ਘਰ ਵਾਲੀ ਦਾ ਨਾਮ ਕੀ ਸੀ?
ਪਿੰਕਾ।
ਪਿੰਕਾ ਰਾਣੀ। ਮਾਤਾ, ਕੀ ਨਾਮ ਤੁਹਾਡਾ?
ਹਨਾ। ਮੇਰਾ ਨਾਂ ਸੁਮਿਤਰਾ ਹੈ।
ਮਿੱਤਰ, ਕਿੱਥੇ ਰਹਿੰਦੇ ਹੋ?
ਇਹ ਕਾਲੂ ਵਾਲੀ ਟਾਹਣੀ ਤੇ।
ਹਾਂਜੀ, ਜਿਹੜਾ ਕਤਲ ਹੋਇਆ ਇਹ ਕਿੱਦਾਂ ਹੋਇਆ ਤੇ ਕਿੰਨੀ ਉਮਰ ਸੀ ਮੁੰਡੇ ਦੀ, ਕੀ ਨਾਮ ਸੀ?
ਇਹ ਮਲੂਕ ਸਿੰਘ ਸੀ।
ਹਾਂਜੀ।
ਤੇ ਦੋਹਤਰਾ ਸਾਡਾ ਸੀ।
ਕਿੰਨੀ ਦੇਰ ਹੋ ਗਈ ਵਿਆਹ ਹੋਏ ਨੂੰ?
ਇਹ ਵਿਆਹ ਨੂੰ ਕਿੰਨੇ ਕੁ ਸਾਲ, ਮੈਨੂੰ ਸੱਤ ਕੁ ਸਾਲ ਹੋ ਗਏ ਨੇ, ਸੱਤ ਕੁ ਸਾਲ ਹੋ ਗਏ ਨੇ।
ਛੇ ਸੱਤ ਸਾਲ ਹੋ ਗਏ। ਅੱਛਾ, ਕਤਲ ਕਿੰਨੇ ਕਰਵਾਇਆ?
ਤੇ ਕਤਲ ਇਹਨੇ ਛਿੰਦਰ ਸਿੰਘ ਨੇ, ਛਿੰਦਰ ਸਿੰਘ ਤੇ ਜਿਹੜਾ ਪ੍ਰ- ਦੂਜਾ ਅਮਨ ਸਿੰਘ ਆ, ਤੇ ਇਹਨੇ ਦੂਜੀ ਪ੍ਰਿੰਕਾ ਬਾਈ, ਇਹਨਾਂ ਕਤਲ ਕਰਾਇਆ ਹੈ ਰਲ ਤੇ।
ਇਹ ਕਿੱਥੋਂ ਦੇ ਰਹਿਣ ਵਾਲੇ ਆ?
ਇਹ ਪਰ ਨੇੜੇ ਸਾਡੀ ਢਾਣੀ ਦੇ ਰਹਿਣ ਵਾਲੇ ਨੇ।
ਕੀ ਚੱਕਰ ਸੀ ਇਹਦੇ ਨਾਲ?
ਇਹਦੇ ਨਾਲ ਚੱਕਰ ਉਹ ਧੱਕੇ ਖਾਂਦੀ ਸੀ ਛਿੰਦਰ ਸਿੰਘ ਨਾਲ।
ਸੰਬੰਧ ਸੀ
ਹਾਂ, ਤੇ ਅਮਨ ਸਿੰਘ ਨਾਲ, ਦੋ ਨਾਲ। ਤੇ ਖੀਰ ਤੇ ਉਹਨਾਂ ਰੋਂਦੀ ਸੀ, ਬਹੁਤ ਹੀ ਰੋਂਦੀ ਸੀ ਤੇ ਆਂਦੀ ਮੈਂ ਜਾਣਾ ਹੀ ਉੱਥੇ, ਮੈਂ ਜਾ ਰਹਿਣਾ ਨਹੀਂ ਘਰੇ ਤੇ ਮੈਂ ਜਾਣਾ ਹੀ ਉਹਦੇ ਕੋਲੇ।
ਹਾਂ ਹਾਂ।
ਉਹਦਾ ਪਿਓ ਵੀ ਆਂਦਾ ਸੀ ਇਹ ਛਿੰਦਰ ਢਾਹ ਲਓ, ਤੇ ਅਸੀਂ ਮੈਂ ਵੀ ਕਿਹਾ ਛਿੰਦਰ ਢਾਹ ਲਓ, ਆਂਦਾ ਨਹੀਂ ਛਿੰਦਰ ਹਟਦਾ ਨਹੀਂ।
ਛਿੰਦਰ ਰੋਕਦਾ ਸੀ?
ਹਾਂ, ਉਹਦਾ ਪਿਓ ਰੋਕਦਾ ਸੀ ਛੋਕਰੇ ਨੂੰ ਤੇ ਉਹ ਰੁਕਦਾ ਨਹੀਂ ਸੀ।
ਹਾਂ।
ਉਹ ਆਂਦਾ ਸੀ ਮੈਂ ਆਖ ਜਾ ਆਪਣਾ ਨਾ ਇਹ ਕੁੱਤੇ ਦੀ ਮੌਤ ਮਰੇਦਾ, ਤੇ ਉਹਨੇ ਆਖ ਮਰਨਾ ਹੀ ਇਹਨੇ ਕੁੱਤੇ ਦੀ ਮੌਤ ਏ। ਤੇ ਆਂਦਾ ਹੱਦ ਰੋਕਿਆ ਨਹੀਂ ਰੁਕਦਾ ਤੇ ਇਹ ਰੁਕ ਵੀ ਨਹੀਂ ਸਕਦਾ, ਤੇ ਤੁਸੀਂ ਜੋ ਮਰਜ਼ੀ ਕਰ ਲਓ ਇਹਦੇ ਨਾਲ।
ਹਾਂ।
ਤੇ ਮੈਂ ਕਿਹਾ ਜਦੋਂ ਕੋਈ ਗੁਨਾਹ ਹੋ ਗਿਆ ਨਾ, ਅਸੀਂ ਨਹੀਂ ਬਸ਼ਕਣਾ। ਆਂਦਾ ਨਾ ਬਸ਼ਕੋ ਦੇ। ਉਹਦੇ ਪਿਓ ਨੇ ਇਹ ਗੱਲ ਕੀਤੀ ਏ ਆ ਮੁੰਡੇ ਦੇ, ਪ੍ਰੇਮ ਸਿੰਘ ਨੇ।
ਹੋਰ ਕੀ ਗੱਲਬਾਤ ਹੋਈ ਜਿਹੜੀ ਮਾਰ ਕੇ ਗਏ?
ਤੇ ਮਾਰ ਕੇ ਗਏ ਨੇ ਉਹਨਾਂ, ਬਸ ਇਹਨਾਂ ਰਲ ਮਿਲ ਕੇ ਤੇ ਤਿੰਨਾਂ ਜਣਿਆਂ ਤੇ ਇਹਨੂੰ ਮਾਰ ਖਪਾਇਆ ਨੇ। ਉਹਨਾਂ ਆਖਿਆ ਇਹ ਤੁਰਨ ਜੋਗਾ ਨਹੀਂ, ਮੁੰਡਾ ਕਿਤੇ ਹੋਰ ਨਾ ਕਿਤੇ ਕਾ- ਕਾਰਨ ਕਰ ਦੇਵੇ ਤੇ ਅਸੀਂ ਬੱਧੇ ਹੱਥ ਨਹੀਂ ਆਉਣ ਤੇ ਅਸੀਂ ਪਹਿਲੇ ਇਹਨੂੰ ਮਾਰ ਦਈਏ। ਇਹ ਮੁੰਡੇ ਨੂੰ ਤਾਂ ਮਾਰਿਆ ਗਿਆ।
ਪੱਕੀ ਦੇ ਵਿੱਚ ਹੀ ਰੋੜਾ ਬਣਦਾ ਸੀ ਉਹਨਾਂ ਦਾ ਕਿਸ ਤਰ੍ਹਾਂ?
ਹਾਂ, ਰਾਹ ਵੀ ਰੋਕਦਾ ਸੀ, ਅੰਦਰ ਵੀ ਕੁੱਟ ਮਾਰ।
ਰਾਹ ਵੀ ਰੁਕਦਾ ਸੀ? ਹਾਂ ਹਾਂ।
ਉੱਥੇ ਦੋ ਤਿੰਨ ਵਾਰੀ ਇਹਦੇ ਮਗਰ ਲੱਗੇ ਨੇ ਮਲੂਕ ਸਿੰਘ ਦੇ ਮਾਰਨ ਵਾਸਤੇ।
ਹੂੰ ਹੂੰ। ਮਲੂਕ ਸਿੰਘ ਨੂੰ ਮਾਰਨ ਵਾਸਤੇ?
ਹਾਂ।
ਉਹ ਕਿਉਂ ਮਾਰਦੇ ਸੀ ਮਲੂਕ?
ਮਾਰਦੇ ਸੀ, ਉਹ ਉਹਦੀ ਬੁੜੀ ਜੋ ਮੱਲੀ ਫਿਰਦੇ ਸੀ ਤਾਂ ਮਾਰਦੇ।
ਹੂੰ। ਇਹ ਰੋਕਦਾ ਸੀ?
ਇਹ ਰੋਕਦਾ ਸੀ ਤੇ ਆਖੇ ਨਹੀਂ ਲੱਗਦੀ ਸੀ। ਉਹ ਆਂਦੀ ਮੈਂ ਜਾਣਾ ਤੇ ਜਾਣਾ ਹੀ ਛਿੰਦਰ ਕੋਲ। ਉਹ ਉਹ ਵੀ ਨਹੀਂ ਹਟਦੀ ਸੀ ਮਲੂਕ ਦੇ ਘਰ ਵਾਲੀ ਪਿੰਕਾ ਬਾਈ।
ਤੇ ਇਹਨਾਂ ਨੇ ਕਤਲ ਕਰਕੇ ਕੀ ਕੀਤਾ ਹੈ? ਲੜਕਾਤਾ?
ਕੀ ਕੀਤਾ ਹੈ ਤੇ ਹੁਣ ਆਪੇ ਜਿਹੜੀ ਨਸੀਬ ਏ ਉਹ ਮਿਲਣੀ ਚਾਹੀਦੀ ਏ।
ਨਹੀਂ, ਲਟਕਾਇਆ, ਲਟਕਾਇਆ ਸੀ ਪੱਖੇ ਨਾਲ?
ਨਹੀਂ, ਤਿੰਨਾਂ ਨੇ ਵੀ ਕੀਤਾ ਹੈ ਕਤਲ।
ਤਿੰਨਾਂ ਨੇ, ਤਿੰਨਾਂ ਰਲ ਕੇ ਪੱਖੇ ਨਾਲ ਲੜਕਾਇਆ ਨੇ, ਲਿਗੜੇ ਨਾਲ ਬੰਨ ਕੇ, ਲਿਗੜਾ ਉੱਤੇ ਕੀ ਪਤਾ ਮਾਰ ਤੇ ਲੜਕਾਇਆ ਵਾ ਹੈ।
ਲਟਕਾਇਆ ਸੀ ਪੱਖੇ ਨਾਲ?
ਤੇ ਬਾਕੀ ਅਸੀਂ ਵੀ ਨਹੀਂ ਆਪਣੇ, ਉਹਨੇ ਆਪ ਹੀ ਹਾਰਾ ਕੀਤਾ, ਉਹਨਾਂ ਹੀ ਲਾਹ ਲੂ ਲਿਆ।
ਲੜਕਾਇਆ ਨਹੀਂ ਨੇ, ਐਵੇਂ ਮੌਜੂਦਾ ਬਣਾਇਆ ਨੇ।
ਆ ਮੌਜੂਦਾ ਬਣਾਇਆ ਨੇ, ਲੜਕਾਇਆ ਨਹੀਂ ਵਾਸ।
ਲੜਕਾਇਆ ਨਹੀਂ ਨੇ, ਲੜਕਾਇਆ ਚੁੰਨੀ ਨਾਲ ਬੰਨ ਦਿੱਤਾ ਨੇ।
ਤੇ ਹੁਣ ਕੀ ਮੰਗ ਹੈ ਤੁਹਾਡੀ ਇਹਦੇ ਤੇ ਕਾਰਵਾਈ ਇਹਦੇ?
ਸਾਨੂੰ ਕਾਰਵਾਈ ਹੋਣੀ ਚਾਹੀਦੀ ਹੈ, ਬੱਧੇ ਵੱਜਣੇ ਚਾਹੀਦੇ ਨੇ ਤਿੰਨੇ ਹੀ, ਇਹ ਨਿਕਲਣੇ ਨਹੀਂ ਚਾਹੀਦੇ, ਸਜ਼ਾ ਫੁੱਲ ਹੋਣੀ ਚਾਹੀਦੀ ਹੈ।
ਤਿੰਨਾਂ ਦੇ। ਸਜ਼ਾ ਹੋਣੀ ਚਾਹੀਦੀ।
ਹਾਂ।
ਇਹ ਪ੍ਰਿੰਕਾ ਨਾਂ ਦੀ ਜਨਾਨੀ ਸੀਗੀ, ਉਹਦਾ ਘਰ ਵਾਲਾ ਮਲੂਕ ਸਿੰਘ ਸੀਗਾ ਜੀ। ਉਹਦੇ ਪ੍ਰਿੰਕਾ ਦੇ ਛਿੰਦਰ ਸਿੰਘ ਨਾਂ ਦੇ ਛਿੰਦਰ ਛਿੰਦਰ ਸਿੰਘ ਪੁੱਤਰ ਤੇ ਉਹਦਾ ਪੁੱਤਰ ਪ੍ਰੇਮ ਸਿੰਘ ਵਾਸੀ ਹਬੀਬਵਾਲਾ ਨਾਲ ਨਜਾਇਜ਼ ਸੰਬੰਧ ਸੀਗੇ, ਜਿਸ ਕਰਕੇ ਕਈ ਵਾਰ ਇਹਨਾਂ ਦਾ ਆਪਸ ਵਿੱਚ ਮਤਲਬ ਟਕਰਾਅ ਵੀ ਹੋਇਆ। ਬੀਤੀ ਰਾਤ ਉਹਨੇ ਆਪਣੀ ਇਸ ਮਤਲਬ ਮੀਆਂ ਬੀ ਪਤਨੀ ਦੇ ਪ੍ਰਿੰਕਾ ਦੇ ਤੇ ਉਹਦੇ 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 ਯਾਰ ਦੇ ਯਾਰ ਦੇ ਸੰਬੰਧਾਂ ਤੋਂ ਦੁਖੀ ਹੋ ਕੇ ਉਹਨੇ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਹੈ, ਜਿਸ ਤੇ ਮੁਕੱਦਮਾ ਨੰਬਰ ਇੱਕ ਸੌ ਸਤਾਈ ਮਿਤੀ ਅੱਜ ਦੀ ਮਿਤੀ ਪੱਚੀ ਸੱਤ ਚੌਵੀ ਅੰਡਰ ਸੈਕਸ਼ਨ ਇੱਕ ਸੌ ਅੱਠ ਤਿੰਨ ਜਮਨ ਪੰਜ ਬੀ ਐਨ ਐਸ ਥਾਣਾ ਸਦਰ ਫਿਰੋਜ਼ਪੁਰ ਰਜਿਸਟਰ ਕੀਤਾ ਗਿਆ, ਜਿਹਦੀ ਤਫਤੀਸ਼ ਜਾਰੀ ਹੈ।
ਇਹ ਤਾਂ ਗ੍ਰਿਫਤਾਰੀ ਨਹੀਂ ਕਿਸੇ ਦੀ।
ਨਹੀਂ ਜੀ, ਹਾਲੇ ਗ੍ਰਿਫਤਾਰੀ ਨਹੀਂ ਹੋਈ। ਗ੍ਰਿਫਤਾਰੀ ਵਾਸਤੇ ਪਾਰਟੀ ਪੁਲਿਸ ਪਾਰਟੀ ਬਣਾਈ ਗਈ ਹੈ, ਜੋ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਜਾਏਗਾ।